ਸਾਡੇ ਲਈ ਬਹੁਤ ਖੁਸ਼ੀ ਦਾ ਦਿਹਾੜਾ ਹੈ ਜੀ। ਅੱਜ ਗੁਰੂ ਰਵਿਦਾਸ ਮਹਾਰਾਜ ਜੀ, ਜਿਹੜੇ ਸਾਡੇ ਹਰ ਸਵਾਸ ਦੇ ਵਿੱਚ ਵਸਦੇ ਆ, ਸਾਡੇ ਅੰਦਰ ਵਸਦੇ ਆ, ਉਹਨਾਂ ਦਾ ਅੱਜ 648ਵਾਂ ਜਨਮ ਦਿਹਾੜਾ ਜੀ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਪੂਰਾ ਜੀਵਨ ਆਪਣਾ ਜੁੱਤੀਆਂ ਗੰਢ ਕੇ ਆਪਣਾ ਜੀਵਨ ਦਾ ਗੁਜ਼ਾਰਾ ਕੀਤਾ। ਵੱਡੇ ਵੱਡੇ ਰਾਜੇ ਮਹਾਰਾਜੇ ਆਏ, ਕੋਈ ਸੋਨਾ ਦੇ ਗਿਆ, ਕੋਈ ਚਾਂਦੀ ਦੇ ਗਿਆ, ਕੋਈ ਪੈਸੇ ਦੇ ਗਿਆ ਉਦੋਂ, ਪਰ ਉਹਨਾਂ ਨੇ ਕਿਸੇ ਚੀਜ਼ ਨੂੰ ਹੱਥ ਤੱਕ ਨਹੀਂ ਲਾਇਆ। ਪੂਰੀ ਜ਼ਿੰਦਗੀ ਜਿਹੜੀ ਆ ਉਹਨਾਂ ਨੇ ਕਰਮ ਦੇ ਆਧਾਰਿਤ ਆਪਣਾ ਜੀਵਨ ਜਿਹੜਾ ਬਸਰ ਕੀਤਾ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਜੀ ਨੇ ਜਿਹੜੀ ਬਾਣੀ ਜਿਹੜੀ ਦਰਜ ਕੀਤੀ ਹੈ, ਫਰਮਾਈ ਹੋਈ, ਉਹ ਸਾਰੀ ਜਿਹੜੀ ਹੈ ਉਹ ਪੂਰੇ ਦਾ ਪੂਰਾ ਜ਼ਿੰਦਗੀ ਦਾ ਨਿਚੋੜ ਹੈ ਜੀ ਇੱਕ। ਸੋ ਅੱਜ ਨਾਭੇ ਦੀ ਸੰਗਤ, ਪਿੰਡਾਂ ਦੇ ਵਿੱਚੋਂ ਸਾਰੇ ਕਿਤੇ ਸੰਗਤ, ਸਮੁੱਚੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਅੱਛਾ ਅਰੇਂਜਮੈਂਟ ਕੀਤਾ ਹੈ ਜੀ। ਤੇ ਪਰਸੋਂ, ਕੱਲ੍ਹ ਵੀ, ਪਰਸੋਂ ਵੀ ਪੂਰੇ ਵਿਧਾਨ ਸਭਾ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰੋਗਰਾਮ ਲਿਖੇ ਗਏ ਆ। ਸੋ ਸਮੁੱਚੀ ਸੰਗਤ ਜਿਹੜੀ ਹੈ ਜੀ, ਬਹੁਤ ਸ਼ਰਧਾ ਦੇ ਨਾਲ ਇਹ ਦਿਹਾੜਾ ਮਨਾ ਰਹੀ ਹੈ। ਮੇਰੇ ਵੱਲੋਂ ਆਪ ਸਭ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਹਾੜੇ ਦੀਆਂ ਕੋਟਨ ਕੋਟ, ਕੋਟਨ ਕੋਟ ਮੁਬਾਰਕਾਂ।
ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ 648ਵੇਂ ਪ੍ਰਕਾਸ਼ ਪੁਰਬ ਦੇ ਸੰਬੰਧ ਚ ਗੁਰੂ ਰਵਿਦਾਸ ਸੇਵਾ ਸੁਸਾਇਟੀ ਰਜਿਸਟਰਡ ਨਾਭਾ ਵੱਲੋਂ ਨਗਰ ਕੀਰਤਨ ਕੱਢਿਆ ਜਾ ਰਿਹਾ, ਜੋ ਕਿ ਵੱਖ-ਵੱਖ ਪੜਾਵਾਂ 'ਚ ਹੁੰਦਾ ਹੈ। ਗੁਰਦੁਆਰਾ ਅਕਾਲਗੜ੍ਹ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਤੋਂ ਰਾਤ ਸਮਾਪਤੀ ਉੱਥੇ ਹੋਵੇਗੀ ਤੇ ਜਿਸ ਥਾਂ ਥਾਂ ਤੇ ਨਗਰ ਕੀਰਤਨ ਦਾ ਸੰਗਤਾਂ ਸਵਾਗਤ ਕਰ ਰਹੀਆਂ ਨੇ ਤੇ ਲੰਗਰ ਲਾਏ ਹੋਏ ਨੇ ਤੇ ਸਾਰਿਆਂ ਨੂੰ ਅਸੀਂ ਨਾਮ ਲੇਵਾ ਗੁਰੂ ਰਵਿਦਾਸ ਸਾਹਿਬ ਵੱਲੋਂ ਸੰਗਤਾਂ ਦਾ ਧੰਨਵਾਦ ਕਰਦੇ ਨੇ ਜਿਹੜੀ ਨਗਰ ਕੀਰਤਨ 'ਚ ਸ਼ਾਮਲ ਹੋਈਆਂ ਨੇ। ਪਰਮਾਤਮਾ ਇਸ ਗੁਰੂ ਰਵਿਦਾਸ ਮਹਾਰਾਜ ਦੇ ਦੱਸੇ ਮਾਰਗ ਤੇ ਚੱਲਣ ਦੀ ਕਿਰਪਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।